ਰਮਨ ਅਰੋੜਾ ਹੋਰਾਂ ਨੂੰ ਵੀ ਸਜ਼ਾ ਮਿਲੂਗੀ ਜਾਂ ਫਿਰ ਡਾਕਟਰ ਵਿਜੇ ਸਿੰਗਲਾ ਹੋਰਾਂ ਦੇ ਵਾਂਗੂ, ਅਮਿਤ ਰਤਨ ਹੋਰਾਂ ਦੇ ਵਾਂਗੂ ਸਿਰਫ ਫੋਕੀ ਨਾਟਕਬਾਜ਼ੀ ਹੈ ਤੇ ਸਿਰਫ ਇਹ ਇੱਕ ਇਸ਼ਤਿਹਾਰਬਾਜ਼ੀ ਹੋਊਗੀ ਕਿ ਦੇਖੋ ਜੀ ਆਪਦਾ ਹੀ ਇਹਨਾਂ ਨੇ ਬੰਦਾ ਟੰਗਤਾ। ਹੁਣ ਤਾਂ ਲੋਕ ਇਹ ਵੀ ਸਵਾਲ ਖੜੇ ਕਰਨ ਲੱਗੇ ਕਿ ਲੁਧਿਆਣੇ ਦੀ ਚੋਣ ਨੇੜੇ ਹੈ, ਕੀ ਡਾਕਟਰ ਵਿਜੇ ਸਿੰਗਲਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਇਹ ਕਹਿ ਕੇ ਕਿ ਤੂੰ ਭ੍ਰਿਸ਼ਟਾਚਾਰੀ ਆ? ਕੀ ਅਮਿਤ ਰਤਨ ਨੂੰ ਇਹ ਕਹਿ ਕੇ ਪਾਰਟੀ ਚੋਂ ਬਾਹਰ ਕੱਢਿਆ ਕਿ ਤੂੰ ਕਿ ਭਾਈ ਤੂੰ ਭ੍ਰਿਸ਼ਟਾਚਾਰੀ ਆ? ਤੇ ਜੇਕਰ ਪਾਰਟੀ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਤਾਂ ਕਿਉਂ ਨਹੀਂ ਕੱਢਿਆ? ਕਿਉਂਕਿ ਤੁਸੀਂ ਤਾਂ ਉਹਨੂੰ ਭ੍ਰਿਸ਼ਟਾਚਾਰੀ ਕਿਹਾ। ਤੇ ਜੇਕਰ ਉਹ ਭ੍ਰਿਸ਼ਟਾਚਾਰੀ ਨੇ ਤਾਂ ਫਿਰ ਤੁਹਾਡੀ ਕੱਟੜ ਇਮਾਨਦਾਰਾਂ ਦੀ ਪਾਰਟੀ ਦੇ ਵਿੱਚ ਉਹ ਭ੍ਰਿਸ਼ਟਾਚਾਰੀ ਮੰਤਰੀ, ਉਹ ਭ੍ਰਿਸ਼ਟਾਚਾਰੀ MLA ਫਿਰ ਹਾਲੇ ਤੱਕ ਕਰਦੇ ਕੀ ਪਏ ਨੇ? ਜਾਂ ਫਿਰ ਤੁਸੀਂ ਹੋਰ ਭ੍ਰਿਸ਼ਟਾਚਾਰ ਉਹਨਾਂ ਦੇ ਵੱਲੋਂ ਹੋਣ ਦੀ ਉਡੀਕ ਕਰ ਰਹੇ ਹੋ? ਅਮਿਤ ਰਤਨ ਜਿਨ੍ਹਾਂ ਨੂੰ ਉਹਨਾਂ ਨੇ ਭ੍ਰਿਸ਼ਟ ਕਿਹਾ ਸੀ, ਉਹ ਅੱਜ ਵੀ ਇਹਨਾਂ ਦੇ ਮੰਤਰੀਆਂ ਦੇ ਨਾਲ, ਇਹਨਾਂ ਦੇ MLA ਦੇ ਨਾਲ ਬੈਠਦੇ ਨੇ, ਵਿਧਾਨ ਸਭਾ ਦੇ ਵਿੱਚ ਬੈਠਦੇ ਨੇ, ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਅੱਜ ਵੀ ਬੈਠਦੇ ਨੇ। ਡਾਕਟਰ ਵਿਜੇ ਸਿੰਗਲਾ ਯੁੱਧ ਨਸ਼ਿਆਂ ਵਿਰੁੱਧ ਸਿੱਖਿਆ ਕ੍ਰਾਂਤੀ ਦੇ ਤਹਿਤ ਪਿੰਡਾਂ ਦੇ ਵਿੱਚ ਉਦਘਾਟਨ ਕਰਦੇ ਫਿਰਦੇ ਨੇ, ਪਿੰਡਾਂ ਦੇ ਵਿੱਚ ਸੌਹਾਂ ਖਵਾਉਂਦੇ ਫਿਰਦੇ ਨੇ। ਯੁੱਧ ਨਸ਼ਿਆਂ ਵਿਰੁੱਧ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਪਿੰਡੋਂ ਪਿੰਡੀ ਫਿਰਦੇ ਨੇ। ਭਗਵੰਤ ਸਿੰਘ ਮਾਨ ਖਾਸ ਕਰ ਕਹਿੰਦੇ ਨੇ ਕਿ ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ, ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ। ਤੇ ਫਿਰ ਜਿਹੜੇ ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ ਉਹਦਾ ਨਾਮ ਲੈ ਕੇ ਉਹਨਾਂ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਕੇਸ ਕਰਕੇ ਉਹਨਾਂ ਨੂੰ ਫਿਰ ਤੁਸੀਂ ਸਲਾਖਾਂ ਦੇ ਪਿੱਛੇ ਕਿਉਂ ਨਹੀਂ ਸਿੱਟਦੇ? ਹੁਣ ਤਾਂ ਸਰਕਾਰ ਤੁਹਾਡੀ ਆ ਜਨਾਬ, ਸੱਤਾ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦੇ ਹੋ, ਫਿਰ ਤੁਸੀਂ ਕਹਿੰਦੇ ਪੰਜਾਬ ਸੱਤਰਾਂ ਪਝੱਤਰਾਂ ਸਾਲਾਂ 'ਚ ਬਰਬਾਦ ਕਰਤਾ, ਫਿਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਭੇਜੋ ਨਾ ਸਲਾਖਾਂ ਦੇ ਪਿੱਛੇ। ਚੇਤਨ ਸਿੰਘ ਜੋੜੇ ਮਾਜਰਾ ਹੋਰਾਂ ਨੂੰ ਵੀ ਸਵਾਲ ਕਿਸਾਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਸ਼ੰਭੂ ਖਨੌਰੀ ਦੇ ਵਿੱਚ ਸਾਡੀਆਂ ਟਰਾਲੀਆਂ ਜਿਹੜੀਆਂ ਨੇ ਉਹ ਚੋਰੀ ਹੋਈਆਂ, ਤਾਂ ਉਹ ਕਹਿੰਦੇ ਨੇ ਕਿ ਮੈਂ ਤਾਂ ਸ਼ੰਭੂ ਗਿਆ ਨਹੀਂ, ਮੈਂ ਤਾਂ ਖਨੌਰੀ ਗਿਆ ਨਹੀਂ। ਉਦੋਂ ਬਾਅਦ ਇੱਕ ਕਿਸਾਨ ਉਹਨਾਂ ਨੂੰ ਕਹਿੰਦਾ ਕਿ ਹਾਂ ਤੁਹਾਨੂੰ ਕੀ ਲੋੜ ਆ, ਤਾਂ ਉਹਦੇ ਤੇ ਤਲਖੀ ਦੇ ਵਿੱਚ ਨਜ਼ਰ ਆਉਂਦੇ ਨੇ ਚੇਤਨ ਸਿੰਘ ਜੋੜੇ ਮਾਜਰਾ। ਕਹਿੰਦੇ ਇੰਨਾ ਸਮਾਂ ਮੇਰਾ ਟਰੈਕਟਰ ਉੱਥੇ ਖੜਾ ਰਿਹਾ, ਇੰਨਾ ਸਮਾਂ ਉਹ ਖੜਾ ਰਿਹਾ, ਤੇ ਜੇ ਫਿਰ ਜੇਕਰ ਭਾਈ ਤੁਹਾਡਾ ਟਰੈਕਟਰ ਫਿਰ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਕਿੱਥੇ ਖੜਾ ਕਿਤੇ ਖੜਾ ਰਿਹਾ, ਤਾਂ ਫਿਰ ਉਹਦਾ ਭਾਈ ਕਿਸੇ ਤੇ ਅਹਿਸਾਨ, ਤੁਸੀਂ ਉਹ ਗਿਣਾਉਣ ਦੇ ਲਈ ਉਹ ਟਰੈਕਟਰ ਖੜਾਇਆ ਸੀ। ਉਹਨਾਂ ਸਵਾਲਾਂ ਜਵਾਬਾਂ ਦੇ ਵਿੱਚ ਇੰਨੀ ਕੁ ਤਲਖੀ ਡਾਕਟਰ ਬਲਵੀਰ ਸਿੰਘ ਨੂੰ ਆਉਂਦੀ ਆ, ਐਸਾ ਡਾਕਟਰ ਬਲਵੀਰ ਸਿੰਘ ਬੋਲਦੇ ਨੇ, ਮੈਂ ਕਹਿਣਾ ਵੀ ਉਹ ਤਾਂ ਇੱਕ ਇੱਕ ਮੰਤਰੀ ਨੂੰ, ਇੱਕ MLA ਨੂੰ ਜਿਹੜੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਜਿਹੜੇ ਕਹਿੰਦੇ ਹੁੰਦੇ ਸੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਜਿਹੜੇ ਕਹਿੰਦੇ ਹੁੰਦੇ ਸੀ ਜੇਕਰ ਲੋਕ ਚਾਹਣ ਤਾਂ ਲੀਡਰ ਅਰਸ਼ ਤੇ, ਜੇਕਰ ਲੋਕ ਚਾਹਣ ਤਾਂ ਲੀਡਰ ਫਰਸ਼ ਤੇ, ਤੇ ਹੁਣ ਫਿਰ ਇਹ ਅਰਸ਼ਾਂ ਤੇ ਚੜ੍ਹੇ ਹੋਏ ਆਮ ਘਰਾਂ ਦੇ ਕਾਕੇ ਕਿਉਂ ਭੁੱਲ ਗਏ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ, ਜਿਨ੍ਹਾਂ ਨੇ ਸਾਨੂੰ ਰਾਜ ਗੱਦੀ ਜਿਹੜੀ ਆ ਬਖਸ਼ੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ ਲੈ ਕੇ ਆਇਆ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਰਮਨ ਅਰੋੜਾ ਦੀ, ਜੋ ਪਿਛਲੇ ਦਿਨੀ ਵੀ ਕਾਫੀ ਚਰਚਾ ਵਿੱਚ ਰਹੇ ਨੇ। ਅੱਜ ਉਹਨਾਂ ਦੀ ਵਿਜੀਲੈਂਸ ਵੱਲੋਂ ਰੇਡ ਮਾਰੀ ਗਈ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਸਾਡੇ ਸਹਿਯੋਗੀ ਬਾਈ jass grewal. ਬਾਈ ਜੀ ਸਤਿ ਸ਼੍ਰੀ ਅਕਾਲ।
ਹੂੰ
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਸਰਕਾਰ ਦੇ ਵੱਲੋਂ ਰਮਨ ਅਰੋੜਾ ਜੋ ਅੱਜ ਵਿਜੀਲੈਂਸ ਵੱਲੋਂ ਚੱਕਿਆ ਗਿਆ?
ਹੂੰ ਹੂੰ ਰਮਨ ਅਰੋੜਾ ਹੋਰਾਂ, ਜਿਵੇਂ ਤੁਸੀਂ ਗੱਲ ਕਰੀ ਆ ਕਿ ਪਿਛਲੇ ਕੁਝ ਦਿਨ ਪਹਿਲਾਂ ਵੀ ਚਰਚਾ ਦੇ ਵਿੱਚ ਸੀ, ਪਿਛਲੇ ਤਕਰੀਬਨ ਦਸ ਕੁ ਦਿਨ ਪਹਿਲਾਂ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਬੁਲਾ ਲਈ ਗਈ ਸੀ। ਉਸ ਵੇਲਿਆਂ ਦੇ ਵਿੱਚ ਜਿੰਨੇ ਕੁ ਇੰਟਰਵਿਊਜ਼ ਉਹਨਾਂ ਦੀਆਂ ਹੋਈਆਂ, ਆਡੀਓ interview ਸੀ, ਉਹਨਾਂ ਆਡੀਓ interviews ਦੇ ਵਿੱਚ ਉਹ ਇਹ ਕਹਿੰਦੇ ਨਜ਼ਰ ਆਏ ਕਿ ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਕਿ ਮੇਰੀ ਸਿਕਿਉਰਿਟੀ ਕਿਹੜੇ ਗੱਲੋਂ ਵਾਪਸ ਬੁਲਾ ਲਈ। ਉਦੋਂ ਹੀ ਚਰਚਾਵਾਂ ਬਹੁਤ ਛਿੜਨ ਲੱਗ ਗਈਆਂ ਸੀ, ਉਦੋਂ ਹੀ ਬੜਾ ਕੁਝ ਜਿਹੜਾ ਹੈਗਾ ਉਹ ਸਾਹਮਣੇ ਆਉਣ ਲੱਗਿਆ ਸੀ ਕਿ ਕੁਝ ਨਾ ਕੁਝ ਹੁਣ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਖਾਸ ਕਰ ਜਲੰਧਰ ਸੈਂਟਰਲ ਤੇ, ਜਲੰਧਰ ਸੈਂਟਰਲ ਤੋਂ ਉਹ MLA ਨੇ। ਅੱਜ ਵਿਜੀਲੈਂਸ ਦੇ ਵੱਲੋਂ ਰੇਡ ਮਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਅਰੈਸਟ ਉਹਨਾਂ ਨੂੰ ਕੀਤਾ ਜਾਂਦਾ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ। ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪ੍ਰੈਸ ਕਾਨਫਰੰਸ ਕਰਦੇ ਨੇ, ਹਾਲਾਂਕਿ ਨਾਮ ਪ੍ਰੈਸ ਕਾਨਫਰੰਸ ਦਾ, ਉਹ ਸਿਰਫ ਇੱਕ ਵੀਡੀਓ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਭਾਈ ਚਾਹੇ ਕੋਈ ਸਾਡਾ ਆਪਦਾ ਹੋਵੇ, ਅਸੀਂ ਬਖਸ਼ਾਂਗੇ ਨਹੀਂ, ਕਿਉਂਕਿ ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈਗਾ ਪੰਜਾਬ ਬਣਾਉਣ ਦੇ ਰਾਹ ਅਸੀਂ ਤੁਰੇ ਹੋਏ ਹਾਂ। ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਵੇ ਇਹ ਅਸੀਂ ਵੀ ਚਾਹੁੰਦੇ ਹਾਂ। ਪੰਜਾਬ ਦਾ ਜਿਹੜਾ ਕੋਈ ਭ੍ਰਿਸ਼ਟ MLA ਆ, ਜਿਹੜਾ ਕੋਈ ਭ੍ਰਿਸ਼ਟ ਮੰਤਰੀ ਆ, ਜਿਹੜਾ ਕੋਈ ਭ੍ਰਿਸ਼ਟ ਅਫਸਰ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹ ਸਲਾਖਾਂ ਦੇ ਪਿੱਛੇ ਹੋਵੇ, ਇਹ ਅਸੀਂ ਵੀ ਚਾਹੁੰਦੇ ਹਾਂ। ਪਰ ਇੱਥੇ ਇਸੇ ਪਾਰਟੀ ਦੇ ਪਿਛੋਕੜ ਤੇ ਝਾਤ ਮਾਰਦੇ ਹਾਂ। ਰਮਨ ਅਰੋੜਾ ਦੇ ਅਰੈਸਟ ਹੋਏ ਨੇ, ਗ੍ਰਿਫਤਾਰੀ ਹੋਈ ਆ, ਪਰ ਉਹਦੇ ਤੇ ਜਦੋਂ ਵਿਜੀਲੈਂਸ ਦੀ ਰੇਡ ਵੱਜਦੀ ਆ ਉਦੋਂ ਤੋਂ ਹੀ ਸਵਾਲ ਖੜੇ ਹੋਣ ਲੱਗੇ ਸੀ। ਉਹ ਤੋਂ ਸਵਾਲ ਜਦੋਂ ਖੜੇ ਹੋਏ, ਆਮ ਲੋਕਾਂ ਨੇ ਸਵਾਲ ਖੜੇ ਕਰੇ, ਚਾਹੇ ਵਿਰੋਧੀ ਪਾਰਟੀਆਂ ਨੇ ਖੜੇ ਕਰੇ, ਚਾਹੇ ਸਾਡੇ ਵਰਗੇ ਪੱਤਰਕਾਰ ਭਰਾਵਾਂ ਨੇ ਖੜੇ ਕਰੇ, ਤਾਂ ਦੋ ਨਾਮ ਸਾਹਮਣੇ ਆਏ ਸੀ। ਪਹਿਲਾ ਨਾਮ ਕਿਹੜਾ? ਪਹਿਲਾ ਨਾਮ ਮਾਨਸਾ ਤੋਂ ਵਿਧਾਇਕ ਡਾਕਟਰ ਵਿਜੇ ਸਿੰਗਲਾ ਦਾ। ਦੂਸਰਾ ਨਾਮ ਕਿਹੜਾ? ਦੂਸਰਾ ਨਾਮ ਸਾਡੇ ਬਠਿੰਡਾ ਦਿਹਾਤੀ ਦੇ MLA ਅਮਿਤ ਰਤਨ ਹੋਰਾਂ ਦਾ। ਹੁਣ ਮੈਂ ਤੁਹਾਨੂੰ ਪਿੱਛੇ ਲੈ ਜਾਵਾਂ, ਜਦੋਂ ਸਰਕਾਰ ਬਣਦੀ ਆ, ਸਰਕਾਰ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਜਿਹੜੇ ਨੇ ਉਹ ਸਿਹਤ ਮੰਤਰੀ ਬਣਦੇ ਨੇ। ਸਿਹਤ ਮੰਤਰੀ ਜਦੋਂ ਹੁੰਦੇ ਨੇ ਤਾਂ ਉਹਨਾਂ ਦਿਨਾਂ ਦੇ ਵਿੱਚ ਭ੍ਰਿਸ਼ਟਾਚਾਰੀ ਦੇ ਇਲਜ਼ਾਮ ਉਹਨਾਂ ਦੇ ਉੱਪਰ ਲੱਗਦੇ ਨੇ ਤੇ ਫਿਰ ਕੀ ਕੁਝ ਹੁੰਦਾ ਉਹ ਅਸੀਂ ਸਭ ਜਾਣਦੇ ਹਾਂ। ਉਸ ਤੋਂ ਬਾਅਦ ਅਮਿਤ ਰਤਨ ਹੋਰਾਂ ਦੀ ਗੱਲ ਕਰੀਏ ਤਾਂ ਅਮਿਤ ਰਤਨ ਹੋਰਾਂ ਨੂੰ ਇਹ ਕਿਹਾ ਗਿਆ ਕਿ ਭਾਈ ਰੰਗੇ ਹੱਥੀਂ ਅਮਿਤ ਰਤਨ ਹੋਰਾਂ ਨੂੰ ਜਿਹੜਾ ਹੈਗਾ ਉਹ ਫੜਿਆ ਗਿਆ, ਬੜਾ ਐਪੀਸੋਡ ਉਹ ਚੱਲਦਾ ਤੇ ਉਸ ਤੋਂ ਬਾਅਦ ਅਮਿਤ ਰਤਨ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਵੀ ਜਾਂਦੇ ਨੇ। ਤੇ ਹੁਣ ਇਹਨਾਂ ਦੋਨਾਂ ਵਿਧਾਇਕਾਂ ਦੀ ਜਿਨ੍ਹਾਂ ਦੀ ਮੈਂ ਤੁਹਾਨੂੰ ਗੱਲ ਕਰੀ ਆ, ਜਿਹੜੇ ਇੱਕ ਇਹਨਾਂ ਦੇ ਵਿੱਚੋਂ ਸਾਬਕਾ ਮੰਤਰੀ ਨੇ, ਇੱਕ ਜਿਹੜੇ ਹੈਗੇ ਨੇ ਵਿਧਾਇਕ ਅਮਿਤ ਰਤਨ ਦੀ ਆਪਾਂ ਗੱਲ ਕਰੀ ਆ। ਹੁਣ ਠੀਕ ਹੈ, ਤੁਹਾਡੇ ਦੋ ਵਿਧਾਇਕ ਇਸ ਤੋਂ ਪਹਿਲਾਂ ਤੁਹਾਡੇ ਦੋ ਵਿਧਾਇਕ ਭ੍ਰਿਸ਼ਟ ਪਾਏ ਗਏ, ਉਹਨਾਂ ਚੋਂ ਇੱਕ ਮੰਤਰੀ ਤੁਹਾਡਾ ਭ੍ਰਿਸ਼ਟ ਪਾਇਆ ਗਿਆ। ਤੁਸੀਂ ਕਹਿੰਦੇ ਹੋ ਕਿ ਅਸੀਂ ਉਹਨਾਂ ਉਸ ਵੇਲੇ ਉਸ ਤੇ ਉਹਨਾਂ ਤੇ ਕਾਰਵਾਈ ਕਰੀ। ਜੈਸੀ ਪ੍ਰੈਸ ਕਾਨਫਰੰਸ ਭਗਵੰਤ ਸਿੰਘ ਮਾਨ ਨੇ ਅੱਜ ਕਰੀ ਹੈ ਨਾ, ਐਸੀ ਪ੍ਰੈਸ ਕਾਨਫਰੰਸ ਮੈਂ ਯਾਦ ਕਰਵਾ ਦੇਵਾਂ, ਐਸਾ ਹੀ ਪ੍ਰੈਸ ਦੇ ਵਿੱਚ ਇੱਕ ਵੀਡੀਓ ਉਦੋਂ ਵੀ ਜਾਰੀ ਕੀਤੀ ਸੀ ਜਿਸ ਵੇਲੇ ਡਾਕਟਰ ਵਿਜੇ ਸਿੰਗਲਾ ਹੋਰਾਂ ਨੂੰ ਫੜਿਆ ਸੀ। ਉਦੋਂ ਵੀ ਇਹੀ ਕੁਝ ਕਿਹਾ ਸੀ ਕਿ ਚਾਹੇ ਕੋਈ ਸਾਡਾ ਆਪਦਾ ਹੋਵੇ, ਅਸੀਂ ਆਪਦੇ ਨੂੰ ਵੀ ਟੰਗ ਦੇਵਾਂਗੇ, ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਕਿਉਂਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ। ਤੇ ਹੁਣ ਆਪਾਂ ਉਹਨਾਂ ਦੋ MLA ਤੇ ਨਿਗਾਹ ਜ਼ਰੂਰ ਮਾਰ ਲਈ ਕਿ ਭਾਈ ਜਿਹੜੇ ਹੁਣ ਪਾਰਟੀ ਨੇ ਕਹਿਤਾ, ਸਰਕਾਰ ਨੇ ਕਹਿਤਾ ਕਿ ਭ੍ਰਿਸ਼ਟ ਆ, ਤਾਂ ਹੁਣ ਹਿਸਾਬ ਇਸ ਮੁਤਾਬਕ ਤਾਂ ਫਿਰ ਉਹ ਨਕਾਰ ਤੇ ਫਿਰ ਉਹ ਨਕਾਰ ਤੇ ਤਾਂ ਸੁਭਾਵਿਕ ਤੌਰ ਤੇ ਉਹਨਾਂ ਤੇ ਵੱਡੀ ਤੋਂ ਵੱਡੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਪਾਸੇ ਹੋਣੇ ਚਾਹੀਦੇ ਸੀ, ਜਿੰਨੀ ਕੁ ਕਾਰਵਾਈ ਬਣਦੀ ਉਨੀ ਕੁ ਤੇ ਹੋਣੀ ਚਾਹੀਦੀ, ਕਿਉਂਕਿ ਉਹ ਹੁਣ ਪਾਰਟੀ ਨੇ ਉਹਨਾਂ ਨੂੰ ਭ੍ਰਿਸ਼ਟ ਦਾ ਟੈਗ ਦਿੱਤਾ ਕਿ ਭਾਈ ਇਹ ਭ੍ਰਿਸ਼ਟ MLA ਆ, ਭ੍ਰਿਸ਼ਟ ਮੰਤਰੀ ਹੈ। ਤੇ ਹੁਣ ਆਪਾਂ ਅਮਿਤ ਰਤਨ ਹੋਰਾਂ ਤੇ ਪਹਿਲਾਂ ਝਾਤ ਮਾਰ ਲਈ, ਜਿਹੜੇ ਅਮਿਤ ਰਤਨ ਹੋਰਾਂ ਨੂੰ ਇਹਨਾਂ ਨੇ ਭ੍ਰਿਸ਼ਟਾਚਾਰ ਕਿਹਾ ਸੀ ਕਿ ਉਹ ਹੁਣ ਦੇ ਸਮੇਂ ਦੇ ਵਿੱਚ ਕੀ ਕਰ ਰਹੇ ਨੇ। ਤਾਂ ਅਮਿਤ ਰਤਨ ਹੋਰਾਂ ਦੀ ਜੇਕਰ ਤੁਸੀਂ ਆਈਡੀ ਫਰੋਲੋਗੇ ਤਾਂ ਅਮਿਤ ਰਤਨ ਜਿਨ੍ਹਾਂ ਨੂੰ ਉਹਨਾਂ ਨੇ ਭ੍ਰਿਸ਼ਟ ਕਿਹਾ ਸੀ, ਉਹ ਅੱਜ ਵੀ ਇਹਨਾਂ ਦੇ ਮੰਤਰੀਆਂ ਦੇ ਨਾਲ, ਇਹਨਾਂ ਦੇ MLA ਦੇ ਨਾਲ ਬੈਠਦੇ ਨੇ, ਵਿਧਾਨ ਸਭਾ ਦੇ ਵਿੱਚ ਬੈਠਦੇ ਨੇ, ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਅੱਜ ਵੀ ਬੈਠਦੇ ਨੇ। ਤੇ ਜੇਕਰ ਅਮਿਤ ਰਤਨ ਭ੍ਰਿਸ਼ਟ ਆ ਤਾਂ ਫਿਰ ਤੁਸੀਂ ਭ੍ਰਿਸ਼ਟਾਚਾਰ MLA ਦੇ ਨਾਲ ਬੈਠ ਕੇ ਅੱਜ ਮੀਟਿੰਗਾਂ ਕਿਉਂ ਕਰਦੇ ਹੋ? ਫਿਰ ਉਹ ਹੁਣ ਭਾਈ ਉਹ ਉਹਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਿਉਂ ਹੁੰਦੀਆਂ ਨੇ? ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਭ੍ਰਿਸ਼ਟ ਐਲਾਨਿਆ ਸੀ। ਅਮਿਤ ਰਤਨ ਹੋਰਾਂ ਦੀ ਗੱਲ ਹੋਈ, ਨਾਲ ਹੀ ਆਪਾਂ ਗੱਲ ਡਾਕਟਰ ਵਿਜੇ ਸਿੰਗਲਾ ਹੋਰਾਂ ਦੀ ਵੀ ਕਰਦੇ ਹਾਂ, ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਖੁਦ ਕਿਹਾ ਸੀ ਕਿ ਡਾਕਟਰ ਵਿਜੇ ਸਿੰਗਲਾ ਭ੍ਰਿਸ਼ਟਾਚਾਰ ਦੇ ਤਹਿਤ ਜਿਹੜਾ ਹੈਗਾ ਟਾਈਟਲ ਇਹਨਾਂ ਦਿੱਤਾ ਸੀ। ਤਾਂ ਇਹ ਡਾਕਟਰ ਵਿਜੇ ਸਿੰਗਲਾ ਹੋਰਾਂ ਦੀ ਆਈਡੀ ਆ। ਡਾਕਟਰ ਵਿਜੇ ਸਿੰਗਲਾ ਹੋਰਾਂ ਦੀ ਆਈਡੀ ਤੇ ਜਦੋਂ ਤੁਸੀਂ ਥੋੜਾ ਥੱਲੇ ਜਾਓਗੇ ਤੇ ਕਿ ਤਾਂ ਇਹ ਡਾਕਟਰ ਵਿਜੇ ਸਿੰਗਲਾ ਯੁੱਧ ਨਸ਼ਿਆਂ ਵਿਰੁੱਧ ਸਿੱਖਿਆ ਕ੍ਰਾਂਤੀ ਦੇ ਤਹਿਤ ਪਿੰਡਾਂ ਦੇ ਵਿੱਚ ਉਦਘਾਟਨ ਕਰਦੇ ਫਿਰਦੇ ਨੇ, ਪਿੰਡਾਂ ਦੇ ਵਿੱਚ ਸੌਹਾਂ ਖਵਾਉਂਦੇ ਫਿਰਦੇ ਨੇ, ਸਿੱਖਿਆ ਕ੍ਰਾਂਤੀ ਦੇ ਤਹਿਤ, ਸੌਰੀ ਸਿੱਖਿਆ ਕ੍ਰਾਂਤੀ ਦੇ ਤਹਿਤ ਫਿਰਦੇ ਨੇ। ਹਾਲੇ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਕੋਈ ਵੀਡੀਓ ਜਿਹੜੀ ਹੈਗੀ ਆ ਉਹ ਸਾਂਝੀ ਨਹੀਂ ਕੀਤੀ ਹਾਲੇ। ਆ ਯੁੱਧ ਨਸ਼ਿਆਂ ਵਿਰੁੱਧ ਹੀ ਫਿਰਦੇ ਨੇ, ਯੁੱਧ ਨਸ਼ਿਆਂ ਵਿਰੁੱਧ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਪਿੰਡੋਂ ਪਿੰਡੀ ਫਿਰਦੇ ਨੇ। ਹੁਣ ਜਿਹੜੇ MLA ਨੂੰ ਤੁਸੀਂ ਭ੍ਰਿਸ਼ਟ ਭ੍ਰਿਸ਼ਟ ਡਿਕਲੇਅਰ ਕਰਤਾ, ਜਿਹੜੇ ਮੰਤਰੀ ਨੂੰ ਤੁਸੀਂ ਭ੍ਰਿਸ਼ਟ ਡਿਕਲੇਅਰ ਕਰਤਾ, ਤਾਂ ਫਿਰ ਉਹ ਤੁਹਾਡੀ ਸਿੱਖਿਆ ਕ੍ਰਾਂਤੀ, ਉਹ ਤੁਹਾਡੀ ਸਿੱਖਿਆ ਕ੍ਰਾਂਤੀ ਦੀ ਵਾਹਵਾਹੀ ਕਰਵਾਈ ਜਾਂਦਾ, ਉਹ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੀ ਵਾਹਵਾਹੀ ਕਰਵਾਈ ਜਾਂਦਾ। ਜਾਂ ਫਿਰ ਇਹ ਮੰਨੀਏ ਕਿ ਜਦ ਜਿਹੜਾ ਉਸੀ ਬਾਈ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਹੋਰਾਂ ਨੂੰ ਭ੍ਰਿਸ਼ਟ ਮੁੱਖ ਭ੍ਰਿਸ਼ਟ ਜਿਹੜਾ ਹੈਗਾ ਡਿਕਲੇਅਰ ਕੀਤਾ ਸੀ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਸੰਗਰੂਰ ਦੀ ਜ਼ਿਮਨੀ ਚੋਣ ਸੀ ਮੈਂਬਰ ਆਫ ਪਾਰਲੀਮੈਂਟ ਦੀ, ਜਿਹਦੇ ਵਿੱਚ ਇਹਨਾਂ ਦੇ ਖੁਦ ਦੇ ਸਰਪੰਚ ਜਿਹੜੇ ਨੇ ਉਹ ਹਾਰਦੇ ਨੇ ਤੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਚੋਣਾਂ ਜਿੱਤਦੇ ਨੇ। ਤੇ ਉਦੋਂ ਹਾਲਾਂਕਿ ਬਹੁਤ ਘੱਟ ਮੀਡੀਆ ਨੇ ਉਦੋਂ ਸਵਾਲ ਖੜੇ ਕੀਤੇ, ਕਿਉਂਕਿ ਪਹਿਲੀ ਵਾਰ ਬਹੁਤ ਘੱਟ ਮੀਡੀਆ ਨੇ, ਬਹੁਤ ਲੋਕਾਂ ਨੇ ਸਵਾਲ ਘੱਟ ਖੜੇ ਕੀਤੇ। ਪਰ ਜਦ ਡਾਕਟਰ ਵਿਜੇ ਸਿੰਗਲਾ ਦੁਬਾਰਾ ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਆਏ, ਦੁਬਾਰਾ ਕੰਮਾਂ ਕਾਰਾਂ ਦੇ ਵਿੱਚ ਆਏ, ਦੁਬਾਰਾ ਉਸੇ ਤਰ੍ਹਾਂ ਦੇ ਨਾਲ ਪਾਰਟੀ ਦੇ ਵਿੱਚ ਵਿਚਰਨ ਲੱਗੇ, ਤਾਂ ਫਿਰ ਲੋਕਾਂ ਨੂੰ ਸਮਝ ਆਈ ਕਿ ਭਾਈ ਸ਼ਾਇਦ ਇਹ ਨਾਟਕ ਖੇਡਿਆ ਕਿਹਦੇ ਲਈ ਗਿਆ ਸੀ ਕਿ ਭਾਈ ਵੀਹ ਸੌ ਬਾਈ ਦੀ ਜਿਹੜੀ ਉਹ ਚੋਣ ਮੈਂਬਰ ਆਫ ਪਾਰਲੀਮੈਂਟ ਦੀ ਆਉਣੀ ਸੀ, ਉਹਦੇ ਵਿੱਚ ਤਾਂ ਜੋ ਇਹ ਆਪਦੇ ਆਪ ਨੂੰ ਸਭ ਤੋਂ ਵੱਧ ਕੱਟੜ ਇਮਾਨਦਾਰ ਦਿਖਾ ਕੇ ਉਹ ਚੋਣ ਜਿਹੜੀ ਹੈਗੀ ਆ ਉਹ ਜਿੱਤ ਸਕਣ। ਤੇ ਵੈਸਾ ਹੀ ਕੁਝ ਉਸ ਤੋਂ ਬਾਅਦ ਫਿਰ ਅਮਿਤ ਰਤਨ ਹੋਰਾਂ ਦੇ ਨਾਲ ਕੀਤਾ। ਹੁਣ ਮੈਨੂੰ ਸਮਝ ਇਹ ਨਹੀਂ ਆਉਂਦੀ ਕਿ ਰਮਨ ਅਰੋੜਾ ਹੋਰਾਂ ਨੂੰ ਤੁਸੀਂ ਠੀਕ ਹੈ, ਤੁਸੀਂ ਭ੍ਰਿਸ਼ਟਾਚਾਰ ਮੁਕਤ, ਤੁਸੀਂ ਕਹਿੰਦੇ ਹੋ ਕਿ ਭ੍ਰਿਸ਼ਟਾਚਾਰੀ ਨੇ ਉਹ MLA, ਭ੍ਰਿਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਠੀਕ ਹੈ, ਨਹੀਂ ਕਰਨਾ ਚਾਹੀਦਾ।
ਤਾਂ ਫਿਰ ਹੁਣ ਇਹ ਦੱਸਿਓ ਕਿ ਉਹਨਾਂ ਨੂੰ ਵੀ ਸਜ਼ਾ, ਡਾਕਟਰ ਰਮਨ ਸੌਰੀ ਰਮਨ ਅਰੋੜਾ ਹੋਰਾਂ ਨੂੰ ਵੀ ਸਜ਼ਾ ਮਿਲੂਗੀ ਜਾਂ ਫਿਰ ਡਾਕਟਰ ਵਿਜੇ ਸਿੰਗਲਾ ਹੋਰਾਂ ਦੇ ਵਾਂਗੂ, ਅਮਿਤ ਰਤਨ ਹੋਰਾਂ ਦੇ ਵਾਂਗੂ ਸਿਰਫ ਫੋਕੀ ਨਾਟਕਬਾਜ਼ੀ ਆ ਤੇ ਸਿਰਫ ਫੋਕੀ ਨਾਟਕਬਾਜ਼ੀ ਰਹਿ ਕੇ ਨਾਟਕਬਾਜ਼ੀ ਸਾਬਤ ਹੋਊਗੀ ਤੇ ਸਿਰਫ ਇਹ ਇੱਕ ਇਸ਼ਤਿਹਾਰਬਾਜ਼ੀ ਹੋਊਗੀ ਕਿ ਦੇਖੋ ਜੀ ਆਪਦਾ ਹੀ ਇਹਨਾਂ ਨੇ ਬੰਦਾ ਟੰਗਤਾ। ਹੁਣ ਤਾਂ ਲੋਕ ਇਹ ਵੀ ਸਵਾਲ ਖੜੇ ਕਰਨ ਲੱਗੇ ਕਿ ਲੁਧਿਆਣੇ ਦੀ ਚੋਣ ਨੇੜੇ ਆ, ਲੁਧਿਆਣੇ ਦੀ ਜ਼ਿਮਨੀ ਚੋਣ ਨੇੜੇ ਆ, ਇਸੇ ਕਰਕੇ ਜਿਵੇਂ ਪਹਿਲਾਂ ਫੋਕੀ ਨਾਟਕਬਾਜ਼ੀ ਕੀਤੀ ਸੀ ਵੈਸੀ ਫੋਕੀ ਨਾਟਕਬਾਜ਼ੀ ਹੁਣ ਕੀਤੀ ਆ। ਤੁਸੀਂ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦੇ ਹੋ, ਅਸੀਂ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਮੁਕਤ ਹੋਣਾ ਚਾਹੀਦਾ। ਅਸੀਂ ਇਹ ਕਹਿੰਦੇ ਆ ਕਿ ਜੇ ਜਿਹੜੇ ਪਿਛਲੀ ਸਰਕਾਰ ਦੇ ਕੋਈ MLA ਸੀ, ਕੋਈ ਮੰਤਰੀ ਸੀ, ਚਾਹੇ ਤਾਂ ਕੋਈ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀ, ਚਾਹੇ ਕੋਈ ਕਾਂਗਰਸ ਦੇ ਨਾਲ ਸੰਬੰਧਿਤ ਸੀ, ਚਾਹੇ ਕੋਈ ਬੀਜੇਪੀ ਦੇ ਨਾਲ ਸੰਬੰਧਿਤ ਸੀ, ਜੇਕਰ ਤੁਹਾਨੂੰ ਲੱਗਦਾ, ਤੁਸੀਂ ਕਹਿੰਦੇ ਹੋ ਆਪਦੀਆਂ ਸਪੀਚਾਂ ਦੇ ਵਿੱਚ ਭਗਵੰਤ ਸਿੰਘ ਮਾਨ ਖਾਸ ਕਰ ਕਹਿੰਦੇ ਨੇ ਕਿ ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ, ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ, ਤੇ ਫਿਰ ਜਿਹੜੇ ਪਿਛਲਿਆਂ ਨੇ ਪੰਜਾਬ ਲੁੱਟ ਕੇ ਖਾ ਲਿਆ ਉਹਦਾ ਨਾਮ ਲੈ ਕੇ ਉਹਨਾਂ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਕੇਸ ਕਰਕੇ ਉਹਨਾਂ ਨੂੰ ਫਿਰ ਤੁਸੀਂ ਸਲਾਖਾਂ ਦੇ ਪਿੱਛੇ ਕਿਉਂ ਨਹੀਂ ਸਿੱਟਦੇ? ਹੁਣ ਤਾਂ ਸਰਕਾਰ ਤੁਹਾਡੀ ਆ ਜਨਾਬ, ਸੱਤਾ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਪੰਜਾਬ ਸੱਤਰਾਂ ਪਝੱਤਰਾਂ ਸਾਲਾਂ 'ਚ ਬਰਬਾਦ ਕਰਤਾ, ਫਿਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਭੇਜੋ ਨਾ ਸਲਾਖਾਂ ਦੇ ਪਿੱਛੇ। ਤਾਂ ਮੰਨੀਏ ਕਿ ਵਾਕਿਆ ਦੇ ਵਿੱਚ ਤੁਸੀਂ ਜਿਹੜਾ ਕੁਝ ਨਾ ਕੁਝ ਕਰ ਰਹੇ ਹੋ, ਅਸਲ ਦੇ ਵਿੱਚ ਇਹ ਇਹ ਨਾ ਹੋਵੇ। ਅਸੀਂ ਤਾਂ ਇਹ ਕਹਿੰਦੇ ਆ ਕਿ ਰਮਨ ਅਰੋੜਾ ਹੋਰਾਂ ਤੇ ਕਾਰਵਾਈ ਹੋਈ ਆ, ਹੋ ਸਕਦਾ ਸਰਕਾਰ ਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਪਤਾ ਲੱਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ, ਠੀਕ ਆ, ਮਿਲ ਰਹੀਆਂ ਹੋਣਗੀਆਂ। ਭਗਵੰਤ ਸਿੰਘ ਮਾਨ ਨੇ ਕਿਹਾ ਭ੍ਰਿਸ਼ਟਾਚਾਰ ਉਹ ਭ੍ਰਿਸ਼ਟਾਚਾਰ ਹੋਣਗੇ। ਅਸੀਂ ਸਵਾਲ ਇਹੀ ਖੜਾ ਕਰਦੇ ਹਾਂ ਕਿ ਇਹ ਭ੍ਰਿਸ਼ਟਾਚਾਰ ਦੀ ਮੁਹਿੰਮ ਜਿਵੇਂ ਡਾਕਟਰ ਵਿਜੇ ਸਿੰਗਲਾ ਹੋਰਾਂ ਦੇ ਵੇਲੇ ਕਿਸੇ ਕਿਨਾਰੇ ਨਹੀਂ ਲੱਗੀ, ਜਿਵੇਂ ਅਮਿਤ ਰਤਨ ਹੋਰਾਂ ਦੇ ਵੇਲੇ ਕਿਸੇ ਕਿਨਾਰੇ ਨਹੀਂ ਲੱਗੀ, ਇਹ ਨਾ ਹੋਵੇ ਕਿ ਹੁਣ ਵੀ ਕਿਸੇ ਕਿਨਾਰੇ ਨਾ ਲੱਗੇ। ਜੇ ਹੁਣ ਹੱਥ ਪਾਇਆ ਤਾਂ ਵਾਕਿਆ ਦੇ ਵਿੱਚ ਇਸ ਮੁਹਿੰਮ ਨੂੰ ਕਿਸੇ ਨਾ ਕਿਸੇ ਸਿਰੇ ਜਿਹੜਾ ਹੈਗਾ ਉਹ ਲਾ ਕੇ ਛੱਡੋ, ਨਹੀਂ ਤਾਂ ਲੋਕਾਂ ਨੇ ਫਿਰ ਉਵੇਂ ਦੇ ਉਵੇਂ ਸਵਾਲ ਕਰਦੇ ਕਰਨੇ ਨੇ, ਜਿਵੇਂ ਹੁਣ ਅਮਿਤ ਰਤਨ ਹੋਰਾਂ ਦੇ ਸਵਾਲ ਕਰਦੇ ਨੇ, ਜਿਵੇਂ ਹੁਣ ਡਾਕਟਰ ਵਿਜੇ ਸਿੰਗਲਾ ਹੋਰਾਂ ਦੇ ਸਵਾਲ ਕਰਦੇ ਨੇ, ਤੇ ਜਿਵੇਂ ਹੁਣ ਸਵਾਲ ਜਿਹੜੇ ਹੈਗੇ ਆ ਰਮਨ ਅਰੋੜਾ ਤੇ ਲੋਕ ਸਵਾਲ ਜਿਹੜੇ ਆ ਉਹ ਇਸੇ ਕਰਕੇ ਹੀ ਚੱਕ ਰਿਹਾ ਕਿ ਭਾਈ ਵੈਸਾ ਕੁਝ ਨਾ ਹੋਵੇ ਜਿਹੜਾ ਪਿਛਲੇ MLA ਵੇਲੇ, ਜਿਹੜਾ ਪਿਛਲੇ ਵਿਧਾਇਕਾਂ ਵੇਲੇ ਜਿਹੜਾ ਹੈਗਾ ਹੋਇਆ ਕਿ ਕਿਤੇ ਫੋਕੀ ਸਟੰਟਬਾਜ਼ੀ ਦੇ ਚੱਕਰ 'ਚ, ਫੋਕੀ ਨਾਟਕਬਾਜ਼ੀ ਦੇ ਚੱਕਰ 'ਚ, ਫੋਕੀ ਇਸ਼ਤਿਹਾਰਬਾਜ਼ੀ ਦੇ ਚੱਕਰ ਦੇ ਵਿੱਚ ਆਪਦੇ ਨੂੰ ਇਹ ਸਾਬਤ ਕਰਨਾ ਕਿ ਭਾਈ ਸਾਡੇ ਵਾਲਾ ਬੰਦਾ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰੀ ਸੀ ਤੇ ਅਸੀਂ ਜਿਹੜਾ ਹੈਗਾ ਉਹਨੂੰ ਭਾਈ ਸਜ਼ਾ ਜਿਹੜੀ ਹੈਗੀ ਆ ਉਹ ਦਿੱਤੀ ਆ। ਪਰ ਅਸਲ ਦੇ ਵਿੱਚ ਤਾਂ ਇਹ ਆ ਕਿ ਪਿਛਲਿਆਂ ਵੇਲੇ ਵੀ ਕਹਿੰਦੇ, ਮੈਂ ਤਾਂ ਇਹ ਵੀ ਸੁਣਿਆ ਕਿ ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਚਾਰਜ ਸ਼ੀਟ ਦਾਖਲ ਹੀ ਨਹੀਂ ਹੋਈ। ਹੁਣ ਅਮਿਤ ਰਤਨ ਜਿਹੜੇ ਨੇ ਇਸ ਵੇਲੇ ਉਹ ਵੀ ਬਾਹਰ ਫਿਰਦੇ ਨੇ। ਚਲੋ ਇੱਕ ਗੱਲ ਮੰਨ ਲਈ ਕਿ ਭਾਈ ਬਾਹਰ ਫਿਰਦੇ ਨੇ, ਜ਼ਮਾਨਤ ਤੇ ਆ ਸਕਦਾ, ਕਿਉਂ ਨਹੀਂ ਆ ਸਕਦੇ, ਪਰ ਤੁਸੀਂ ਕੀ ਪਾਰਟੀ ਦੇ ਵਿੱਚੋਂ ਉਹਨਾਂ ਵਿਧਾਇਕਾਂ ਨੂੰ ਬਾਹਰ ਕੱਢਿਆ? ਕੀ ਡਾਕਟਰ ਵਿਜੇ ਸਿੰਗਲਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਇਹ ਕਹਿ ਕੇ ਕਿ ਤੂੰ ਭ੍ਰਿਸ਼ਟਾਚਾਰੀ ਆ? ਕੀ ਅਮਿਤ ਰਤਨ ਨੂੰ ਇਹ ਕਹਿ ਕੇ ਪਾਰਟੀ ਚੋਂ ਬਾਹਰ ਕੱਢਿਆ ਕਿ ਤੂੰ ਕਿ ਭਾਈ ਤੂੰ ਭ੍ਰਿਸ਼ਟਾਚਾਰੀ ਆ, ਤੇ ਜੇਕਰ ਪਾਰਟੀ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਤਾਂ ਕਿਉਂ ਨਹੀਂ ਕੱਢਿਆ? ਕਿਉਂਕਿ ਤੁਸੀਂ ਤਾਂ ਉਹਨੂੰ ਭ੍ਰਿਸ਼ਟਾਚਾਰੀ ਕਿਹਾ। ਤੇ ਜੇਕਰ ਉਹ ਭ੍ਰਿਸ਼ਟਾਚਾਰੀ ਨੇ ਤਾਂ ਫਿਰ ਤੁਹਾਡੀ ਕੱਟੜ ਇਮਾਨਦਾਰਾਂ ਦੀ ਪਾਰਟੀ ਦੇ ਵਿੱਚ ਉਹ ਭ੍ਰਿਸ਼ਟਾਚਾਰੀ ਮੰਤਰੀ, ਉਹ ਭ੍ਰਿਸ਼ਟਾਚਾਰੀ MLA ਫਿਰ ਹਾਲੇ ਤੱਕ ਕਰਦੇ ਕੀ ਪਏ ਨੇ? ਜਾਂ ਫਿਰ ਤੁਸੀਂ ਹੋਰ ਭ੍ਰਿਸ਼ਟਾਚਾਰ ਉਹਨਾਂ ਦੇ ਵੱਲੋਂ ਹੋਣ ਦੀ ਉਡੀਕ ਕਰ ਰਹੇ ਹੋ ਕਿ ਭਾਈ ਹੋਰ ਭ੍ਰਿਸ਼ਟਾਚਾਰ ਜਿਹੜੇ ਹੈਗਾ ਉਹਨਾਂ ਦੇ ਵੱਲੋਂ ਕਰੇ? ਕੋਈ ਤਾਂ ਗੱਲ ਹੈ ਨਾ। ਤਾਂ ਫਿਰ ਉਹ ਨਹੀਂ ਕਹਿੰਦੇ ਕਿ ਦਾਲ ਦੇ ਵਿੱਚ ਕੁਛ ਨਾ ਕੁਛ ਕਾਲਾ ਜਿਹੜਾ ਹੈਗਾ ਉਹ ਤਾਂ ਜ਼ਰੂਰ ਆ, ਕੁਛ ਨਾ ਕੁਛ ਐਸਾ ਤਾਂ ਹੈਗਾ ਜਿਹਦੇ ਤੇ ਸਵਾਲ ਖੜੇ ਹੁੰਦੇ ਨੇ, ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ। ਅਸੀਂ ਕਹਿੰਦੇ ਆ ਕਿ ਤੁਸੀਂ ਕੱਟੜ ਇਮਾਨਦਾਰ ਹੋ, ਤੁਸੀਂ ਕਹਿੰਦੇ ਹੋ ਕਿ ਤੁਸੀਂ ਕੱਟੜ ਇਮਾਨਦਾਰ ਹੋ, ਚਲੋ ਮੰਨ ਲੈਂਦੇ ਹਾਂ ਤੁਹਾਡੀ ਗੱਲ, ਤੁਸੀਂ ਕੱਟੜ ਇਮਾਨਦਾਰ ਹੋ, ਤਾਂ ਫਿਰ ਬਣਦੀ ਕਾਰਵਾਈ ਆਪਣੇ ਉਹਨਾਂ ਵਿਧਾਇਕਾਂ ਤੇ ਜਨਾਬ ਕਰਕੇ ਤਾਂ ਦਿਖਾਓ ਨਾ, ਜਿਹੜੇ ਵਿਧਾਇਕ ਜਿਹੜੇ ਹੈਗੇ ਨੇ ਭ੍ਰਿਸ਼ਟਾਚਾਰੀ ਦੇ ਚੱਕਰ ਦੇ ਵਿੱਚ ਤੁਸੀਂ ਅੰਦਰ ਕੀਤੇ ਜਾਂ ਜਿਨ੍ਹਾਂ ਦੇ ਉੱਪਰ ਤੁਸੀਂ ਇਲਜ਼ਾਮ ਲਾਏ, ਤਾਂ ਫਿਰ ਉਹਨਾਂ ਤੇ ਭ੍ਰਿਸ਼ਟਾਚਾਰੀ ਦੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਆ ਉਹ ਕਾਰਵਾਈ ਤਾਂ ਹੋਵੇ ਨਾ ਜੀ।
ਜੀ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੇ ਪਿਆਰ ਪੁਰਾਣੇ ਬਿਆਨਾਂ ਦੀ, ਤਾਂ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਹੈ, ਕਿ MLA ਐਮਪੀਆਂ ਨੂੰ ਸਵਾਲ ਕਰਨੇ ਚਾਹੀਦੇ ਹੈ।
ਹੂੰ ਹੂੰ ਹੂੰ
ਉਸੇ ਤਹਿਤ ਪਿੰਡ ਕਿਸੇ ਪਿੰਡ ਵਿੱਚ ਜਾਂਦੇ ਨੇ MLA ਜੋੜਾ ਸਿੰਘ ਮਾਜਰਾ, ਲੋਕਾਂ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ, ਪਰ ਅੱਗੋਂ ਉਹ ਆਪਣੀ ਤਲਖੀ ਦਿਖਾਉਂਦੇ ਨੇ, ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਅਤੇ ਵਾਪਸ ਮੁੜ ਜਾਂਦੇ ਨੇ।
ਜੋੜਾ ਮਾਜਰਾ, ਹਾਂ, ਹੂੰ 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 ਕੱਲੇ ਚੇਤਨ ਜੋੜੇ ਮਾਜਰਾ ਦੀ ਗੱਲ ਨਹੀਂ, ਇੱਥੇ ਡਾਕਟਰ ਬਲਵੀਰ ਸਿੰਘ ਹੋਰਾਂ ਦੀ ਗੱਲ ਵੀ ਹੈ।
ਉਹਦੇ ਬਾਰੇ
ਪਿਛਲੇ ਦਿਨਾਂ ਦੇ ਵਿੱਚ ਡਾਕਟਰ ਬਲਵੀਰ ਸਿੰਘ ਜਿਹੜੇ ਨੇ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਉੱਥੇ ਉਗਰਾਹਾਂ ਜਥੇਬੰਦੀ, ਸ਼ਾਇਦ ਉਗਰਾਹਾਂ ਜਥੇਬੰਦੀ ਦੇ ਹੁੰਦੇ ਨੇ, ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਉਗਰਾਹਾਂ ਜਥੇਬੰਦੀ ਦੇ ਸ਼ਾਇਦ ਕੁਝ ਮੈਂਬਰ ਹੁੰਦੇ ਨੇ, ਉਹਨਾਂ ਦੇ ਵੱਲੋਂ ਕੋਈ ਸਵਾਲ ਜਵਾਬ ਕੀਤੇ ਜਾਂਦੇ ਨੇ। ਉਹਨਾਂ ਸਵਾਲਾਂ ਜਵਾਬਾਂ ਦੇ ਵਿੱਚ ਇੰਨੀ ਕੁ ਤਲਖੀ ਡਾਕਟਰ ਬਲਵੀਰ ਸਿੰਘ ਨੂੰ ਆਉਂਦੀ ਆ, ਐਸਾ ਡਾਕਟਰ ਬਲਵੀਰ ਸਿੰਘ ਬੋਲਦੇ ਨੇ ਕਿ ਮੈਂ ਕਹਿਣਾ ਵੀ ਉਹ ਤਾਂ ਇੱਕ ਇੱਕ ਮੰਤਰੀ ਨੂੰ, ਇੱਕ MLA ਨੂੰ ਜਿਹੜੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਮਤਲਬ ਉੱਥੇ ਜਦੋਂ ਉਹਨਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ ਤਾਂ ਇਹ ਉਲਟਾ ਇਹ ਕਹਿ ਦਿੰਦੇ ਨੇ ਕਿ ਹਾਂ ਹਾਂ ਤੁਸੀਂ ਕਿੰਨੇ ਵਾਰੀ ਗਏ ਹੋ ਕਿਸਾਨੀ ਅੰਦੋਲਨ ਦੇ ਵਿੱਚ, ਮੈਂ ਇੰਨਾ ਸਮਾਂ ਕਿਸਾਨੀ ਅੰਦੋਲਨ ਦੇ ਵਿੱਚ ਰਿਹਾ। ਤਾਂ ਮੈਂ ਡਾਕਟਰ ਬਲਵੀਰ ਸਿੰਘ ਨੂੰ ਕਹਿ ਦੇਵਾਂ ਕਿ ਭਾਈ ਜੇਕਰ ਤੁਸੀਂ ਜੇਕਰ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਰਹੇ ਹੋ, ਉੱਥੇ ਰਹਿ ਕੇ ਤੁਸੀਂ ਖੱਟਿਆ ਕੀ ਆ? ਤੁਸੀਂ ਉੱਥੇ ਰਹਿ ਕੇ MLA ਸ਼ਿਪ ਕੱਟੀ ਆ, ਤੁਸੀਂ ਉੱਥੇ ਰਹਿ ਕੇ ਮੰਤਰੀਸ਼ਿਪ ਖੱਟੀ ਆ, ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਆਏ ਹੋ, ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਬੰਦਾ ਚੰਗਾ ਆ, ਕੋਈ ਨਾ ਕੋਈ ਕੰਮ ਜਿਹੜਾ ਹੈਗਾ ਕਰੂਗਾ, ਇੰਨਾ ਸਮਾਂ ਅੰਦੋਲਨ ਦੇ ਵਿੱਚ ਰਹੇ ਨੇ, ਤਾਂ ਕਰਕੇ ਉੱਥੋਂ ਤੁਸੀਂ ਤਾਂ ਖੱਟ ਕੇ ਆਏ ਹੋ। ਉਹਨਾਂ ਕਿਸਾਨਾਂ ਤੋਂ ਪੁੱਛੋ ਜਿਹੜੇ ਜਿਹੜੇ ਬਹੁਤੇ ਉਹਨਾਂ ਕਿਸਾਨ ਪਰਿਵਾਰਾਂ ਤੋਂ ਪੁੱਛੋ ਜਿਨ੍ਹਾਂ ਦੇ ਜੀ ਉੱਥੇ ਗਏ ਤੇ ਉੱਥੇ ਜੀ ਉੱਥੇ ਵਾਪਸ ਜਿਹੜੇ ਹੈਗੇ ਮੁੜ ਕੇ ਨਹੀਂ ਆਏ। ਗੱਲ ਚੇਤਨ ਜੋੜੇ ਮਾਜਰਾ ਹੋਰਾਂ ਦੀ ਕਰੀਏ, ਹੁਣ ਚੇਤਨ ਜੋੜੇ ਚੇਤਨ ਸਿੰਘ ਜੋੜੇ ਮਾਜਰਾ ਹੋਰਾਂ ਨੂੰ ਵੀ ਸਵਾਲ ਕਿਸਾਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਕਿ ਭਾਈ ਤੁਸੀਂ ਸ਼ੰਭੂ ਨਹੀਂ ਗਏ, ਤੁਸੀਂ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਸ਼ੰਭੂ ਖਨੌਰੀ ਦੇ ਵਿੱਚ ਸਾਡੀਆਂ ਟਰਾਲੀਆਂ ਜਿਹੜੀਆਂ ਨੇ ਉਹ ਚੋਰੀ ਹੋਈਆਂ, ਤਾਂ ਉਹ ਕਹਿੰਦੇ ਨੇ ਕਿ ਮੈਂ ਤਾਂ ਸ਼ੰਭੂ ਗਿਆ ਨਹੀਂ, ਮੈਂ ਤਾਂ ਖਨੌਰੀ ਗਿਆ ਨਹੀਂ। ਉਦੋਂ ਬਾਅਦ ਇੱਕ ਕਿਸਾਨ ਉਹਨੂੰ ਕਹਿੰਦਾ ਕਿ ਹਾਂ ਤੁਹਾਨੂੰ ਕੀ ਲੋੜ ਆ, ਤਾਂ ਉਹਦੇ ਤੇ ਤਲਖੀ ਦੇ ਵਿੱਚ ਨਜ਼ਰ ਆਉਂਦੇ ਨੇ ਚੇਤਨ ਸਿੰਘ ਜੋੜੇ ਮਾਜਰਾ। ਕਹਿੰਦੇ ਇੰਨਾ ਸਮਾਂ ਮੇਰਾ ਟਰੈਕਟਰ ਉੱਥੇ ਖੜਾ ਰਿਹਾ, ਇੰਨਾ ਸਮਾਂ ਉਹ ਖੜਾ ਰਿਹਾ, ਤੇ ਜੇ ਫਿਰ ਜੇਕਰ ਭਾਈ ਤੁਹਾਡਾ ਟਰੈਕਟਰ ਫਿਰ ਦਿੱਲੀ ਅੰਦੋਲਨ ਦੇ ਵਿੱਚ ਖੜਾ ਰਿਹਾ, ਜੇਕਰ ਤੁਹਾਡਾ ਟਰੈਕਟਰ ਉੱਥੇ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕਿੱਥੇ ਖੜਾ ਕਿਤੇ ਖੜਾ ਰਿਹਾ, ਤਾਂ ਫਿਰ ਉਹਦਾ ਭਾਈ ਕਿਸੇ ਤੇ ਅਹਿਸਾਨ ਤੁਸੀਂ ਉਹ ਗਿਣਾਉਣ ਦੇ ਲਈ ਉਹ ਟਰੈਕਟਰ ਖੜਾਇਆ ਸੀ। ਤੁਸੀਂ ਵੀ ਤਾਂ ਉਦੋਂ ਉਸ ਵੇਲੇ ਆਪਦੇ ਆਪ ਨੂੰ ਕਿਸਾਨ ਕਹਿੰਦੇ ਹੁੰਦੇ ਸੀ। ਹੁਣ ਗੱਲ ਵੱਖਰੀ ਆ ਕਿ ਹੁਣ ਵੀਵੀਆਈਪੀ ਵੀਆਈਪੀ ਜਾਂ ਫਿਰ ਉਸ ਤੋਂ ਵੀ ਉੱਪਰਲੀਆਂ ਜਿਹੜੀਆਂ ਲੀਹਾਂ ਚ ਆ ਗਏ। ਫਿਰ ਚੇਤਨ ਸਿੰਘ ਜੋੜੇਮਾਜਰਾ ਨੂੰ ਜਦੋਂ ਸਵਾਲ ਦੋ ਚਾਰ ਕੀਤੇ ਜਾਂਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਦੇ ਬਾਰੇ ਦੇ ਵਿੱਚ, ਤਾਂ ਉਹ ਕਹਿੰਦੇ ਨੇ ਕਿ ਮੈਨੂੰ ਮੈਨੂੰ ਮੇਰੇ ਹਲਕੇ ਦਾ ਕੰਮ ਦੱਸੋ, ਮੈਨੂੰ ਮੇਰੇ ਤਾਂ ਜੇ ਮੈਂ ਆਪਦੇ ਸਵਾਲਾਂ ਦਾ, ਮੈਂ ਜਿਹੜਾ ਆਪਦੇ ਬੋਲ ਬੋਲਿਆ ਮੈਂ ਉਹਨਾਂ ਦਾ ਜਵਾਬ ਦੇ ਸਕਦਾ। ਜਨਾਬ ਜੀ, ਤੁਹਾਡੇ ਮੁੱਖ ਮੰਤਰੀ ਨੂੰ ਸਾਡੇ ਕਿਸਾਨ ਮਿਲਣ ਦੀ ਕੋਸ਼ਿਸ਼ ਕਰਦੇ ਨੇ, ਤੁਹਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਖੁਦ ਕਿਸਾਨਾਂ ਨੂੰ ਮਿਲਦੇ ਨਹੀਂ। ਜਦੋਂ ਵੱਡੀਆਂ ਵੱਡੀਆਂ ਲੰਮੀਆਂ ਲੰਮੀਆਂ ਰੋਕਾਂ ਜਿਹੜੀਆਂ ਲਾਤੀਆਂ ਜਾਂਦੀਆਂ ਨੇ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਹਿਲਾਂ ਕਿਸਾਨ ਰੋਕ ਲਏ ਜਾਂਦੇ ਨੇ, ਤੇ ਫਿਰ ਹੁਣ ਜੇਕਰ ਉਹਨਾਂ ਦਾ ਕੋਈ ਵਿਧਾਇਕ ਆਊਗਾ ਤਾਂ ਫਿਰ ਸਵਾਲ ਉਹਨਾਂ ਦੇ ਵਿਧਾਇਕ ਨੂੰ ਹੀ ਹੋਣਗੇ, ਫਿਰ ਸਵਾਲ ਹੋਰ ਕਿਹਨੂੰ ਹੋਣਗੇ? ਤੇ ਜੇਕਰ ਉਹਨਾਂ ਦੇ ਵਿਧਾਇਕ ਵਿਧਾਇਕ ਨੂੰ ਸਵਾਲ ਹੋਣਗੇ ਤੇ ਉਹਨਾਂ ਦੇ ਵਿਧਾਇਕ ਹੀ ਜਾ ਕੇ ਭਗਵੰਤ ਸਿੰਘ ਮਾਨ ਨੂੰ ਦੱਸਣਗੇ ਕਿ ਭਾਈ ਕਿਸਾਨਾਂ ਦੀਆਂ ਆਹ ਸਮੱਸਿਆਵਾਂ ਨੇ, ਕਿਸਾਨ ਆਹ ਸਵਾਲ ਕਰਦੇ ਨੇ, ਦੱਸੋ। ਹੁਣ ਭਗਵੰਤ ਸਿੰਘ ਮਾਨ ਕਿਸਾਨਾਂ ਨੂੰ ਮਿਲਣਾ ਨਹੀਂ ਚਾਹੁੰਦੇ, ਭਗਵੰਤ ਸਿੰਘ ਮਾਨ ਨੂੰ ਮਿਲਣ ਤੋਂ ਪਹਿਲਾਂ ਕਿਸਾਨਾਂ ਅੱਗੇ ਵੱਡੀਆਂ ਵੱਡੀਆਂ ਰੋਕਾਂ ਲਾਤੀਆਂ ਜਾਂਦੀਆਂ ਨੇ, ਤੇ ਜੇਕਰ ਉਹਦੇ ਕਿਸੇ ਵਿਧਾਇਕ ਨੂੰ ਭਗਵੰਤ ਸਿੰਘ ਮਾਨ ਵਾਲਾ ਸਵਾਲ ਜਾਂ ਕਿਸਾਨਾਂ ਦਾ ਸਵਾਲ ਪੁੱਛਦੇ ਨੇ ਕਿ ਭਾਈ ਸਾਡੀਆਂ ਟਰਾਲੀਆਂ ਕਿਉਂ ਚੋਰੀ ਹੋਈਆਂ, ਜੇ ਸਵਾਲ ਪੁੱਛਦੇ ਨੇ ਕਿ ਭਾਈ ਸਾਡੇ ਸ਼ੰਭੂ ਖਨੌਰੀ ਤੇ ਜਿਹੜੇ ਮੋਰਚੇ ਸੀ ਉਹ ਕਿਉਂ ਉਠਾ ਦਿੱਤਾ, ਤਾਂ ਉਹ ਕਹਿੰਦੇ ਕਿ ਭਾਈ ਜਿਹੜਾ ਮੇਰੇ ਹਲਕੇ ਦਾ ਸਵਾਲ ਆ, ਮੇਰੇ ਹਲਕੇ ਦਾ ਕੋਈ ਕੰਮ ਆ ਉਹ ਕਰੋ, ਜਾਂ ਮੇਰੇ ਲੈਵਲ ਦਾ ਸਵਾਲ ਆ ਜਿਹੜਾ ਮੈਨੂੰ ਉਹ ਕਰੋ। ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਜਿਹੜੇ ਕਹਿੰਦੇ ਹੁੰਦੇ ਸੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਜਿਹੜੇ ਕਹਿੰਦੇ ਹੁੰਦੇ ਸੀ ਕਿ ਬੰਦਾ ਚਾਹੇ ਜੇਕਰ ਲੋਕ ਚਾਹਣ ਤਾਂ ਲੀਡਰ ਅਰਸ਼ ਤੇ, ਜੇਕਰ ਲੋਕ ਚਾਹਣ ਤਾਂ ਲੀਡਰ ਫਰਸ਼ ਤੇ, ਤੇ ਹੁਣ ਫਿਰ ਇਹ ਅਰਸ਼ਾਂ ਤੇ ਚੜ੍ਹੇ ਹੋਏ ਆਮ ਘਰਾਂ ਦੇ ਕਾਕੇ ਕਿਉਂ ਭੁੱਲ ਗਏ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ, ਜਿਨ੍ਹਾਂ ਨੇ ਸਾਨੂੰ ਰਾਜ ਗੱਦੀ ਜਿਹੜੀ ਆ ਬਖਸ਼ੀ ਆ। ਹੁਣ ਕਿਉਂ ਭੁੱਲ ਗਏ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਾਨਵੇਂ ਤਰਾਨਵੇਂ ਸੀਟਾਂ ਸਾਨੂੰ ਦੇ ਕੇ ਵੱਡੀ ਇਤਿਹਾਸ ਜਿਹੜਾ ਹੈਗਾ ਉਹ ਸਿਰਜਿਆ। ਹੁਣ ਇਹ ਫਿਰ ਆਮ ਘਰਾਂ ਦੇ ਕਾਕੇ ਕਿਉਂ ਭੁੱਲ ਗਏ ਕਿ ਭਾਈ ਅਸੀਂ ਜਿਨ੍ਹਾਂ ਨੂੰ ਸ਼ਾਇਦ ਹੋਰ ਕੋਈ ਪਾਰਟੀ ਟਿਕਟ ਤੱਕ ਨਾ ਬਖਸ਼ਦੀ, ਸਾਨੂੰ ਟਿਕਟਾਂ ਮਿਲੀਆਂ ਤੇ ਇਹਨਾਂ ਲੋਕਾਂ ਦੀ ਬਦੌਲਤ ਅਸੀਂ ਮੰਤਰੀ ਬਣੇ ਆ, ਇਹਨਾਂ ਲੋਕਾਂ ਦੀ ਬਦੌਲਤ ਅਸੀਂ MLA ਬਣੇ ਆ, ਤੇ ਪਰ ਹੁਣ ਉਹਨਾਂ ਲੋਕਾਂ ਦੇ ਸਵਾਲ ਮਾੜੇ ਲੱਗਣ ਲੱਗ ਗਏ, ਉਹਨਾਂ ਲੋਕਾਂ ਦੇ ਸਵਾਲ ਹੁਣ ਚੁਭਣ ਲੱਗ ਗਏ, ਕਿਉਂਕਿ ਭਗਵੰਤ ਸਿੰਘ ਮਾਨ ਖੁਦ ਕਹਿੰਦੇ ਹੁੰਦੇ ਆ ਕਿ ਲੀਡਰਾਂ ਤੋਂ ਸਵਾਲ ਕਰਿਆ ਕਰੋ, ਤੇ ਜੇਕਰ ਅੱਜ ਲੋਕ ਲੀਡਰਾਂ ਤੋਂ ਸਵਾਲ ਕਰਦੇ ਨੇ ਤਾਂ ਫਿਰ ਭਾਈ ਕੀ ਗੱਲ, ਇਹਨਾਂ ਲੀਡਰਾਂ ਨੂੰ ਹੁਣ ਉਹ ਸਵਾਲ ਕਿਉਂ ਮਾੜੇ ਲੱਗਦੇ ਨੇ? ਹੁਣ ਉਹ ਸਵਾਲ ਮਾੜੇ ਲੱਗਦੇ ਨੇ, ਹੁਣ ਉਹ ਲੋਕ ਮਾੜੇ ਲੱਗਦੇ ਨੇ, ਜਾਂ ਫਿਰ ਹੁਣ ਕਿਸਾਨ ਮਾੜੇ ਲੱਗਦੇ ਨੇ? ਕਿਉਂਕਿ ਡਾਕਟਰ ਬਲਵੀਰ ਸਿੰਘ ਤਾਂ ਜਦੋਂ ਡਾਕਟਰ ਬਲਵੀਰ ਸਿੰਘ ਦੀ ਤਲਖੀ ਹੁੰਦੀ ਹੈ ਤਾਂ ਲੋਕ ਮੁਰਦਾਬਾਦ ਕਹਿੰਦੇ ਨੇ, ਮੁਰਦਾਬਾਦ ਕਰਦੇ ਨੇ, ਤੇ ਡਾਕਟਰ ਬਲਵੀਰ ਸਿੰਘ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਆਹੋ ਤੁਸੀਂ ਤਾਂ ਆਹੀ ਕੁਛ ਕਰਨਾ ਆ। ਤੇ ਮੈਂ ਇੱਥੇ ਦੱਸ ਦੇਵਾਂ ਕਿ ਜਦੋਂ ਜਨਾਬ ਤੁਸੀਂ ਧਰਨਾ ਲਾਉਣੇ ਹੁੰਦੇ ਸੀ, ਜਦੋਂ ਇਹਨਾਂ ਕਿਸਾਨਾਂ ਦੇ ਨਾਲ ਤੁਸੀਂ ਬਹਿੰਦੇ ਹੁੰਦੇ ਸੀ, ਉਦੋਂ ਇਹੀ ਮੁਰਦਾਬਾਦ ਬਾਹਾਂ ਚੱਕ ਕੇ ਤੁਸੀਂ ਵੀ ਕਹਿੰਦੇ ਹੁੰਦੇ ਸੀ। ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਹੱਕ ਦੇ ਵਿੱਚ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਦੇ ਹੁੰਦੇ ਸੀ, ਉਦੋਂ ਇਹੀ ਮੁਰਦਾਬਾਦ ਤੁਸੀਂ ਵੀ ਕਹਿੰਦੇ ਹੁੰਦੇ ਸੀ। ਜਦੋਂ ਅੰਨਾ ਅੰਦੋਲਨ ਦੇ ਵਿੱਚੋਂ ਤੁਹਾਡੀ ਪਾਰਟੀ ਨਿਕਲੀ ਤੇ ਉਸ ਅੰਦੋਲਨ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੁੰਦੇ ਸੀ, ਉਦੋਂ ਤੁਹਾਡੀ ਪਾਰਟੀ ਦੇ ਸੁਪਰੀਮੋ ਵੀ ਇਹੀ ਮੁਰਦਾਬਾਦ ਉਹ ਵੀ ਕਹਿੰਦੇ ਹੁੰਦੇ ਸੀ। ਅੱਜ ਕਿਸਾਨਾਂ ਦੀ ਮੁਰਦਾਬਾਦ ਤੁਹਾਨੂੰ ਮਾੜੀ ਪਤਾ ਕਿਉਂ ਲੱਗਦੀ ਹੈ? ਕਿਉਂਕਿ ਅੱਜ ਤੁਸੀਂ ਸੱਤਾ ਦੇ ਵਿੱਚੋਂ, ਅੱਜ ਸਵਾਲ ਤੁਹਾਨੂੰ ਹੁੰਦੇ ਨੇ ਤੇ ਵੱਡੀ ਗੱਲ ਲੋਕ ਮੂੰਹ ਤੇ ਸਵਾਲ ਕਰਦੇ ਨੇ। ਤੇ ਭਗਵੰਤ ਸਿੰਘ ਮਾਨ ਤਾਂ ਖੁਦ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਭਾਈ ਸਵਾਲ ਕਰਿਆ ਕਰੋ, ਤੇ ਹੁਣ ਜੇ ਸਵਾਲ ਕਰਨ ਵਾਲੇ ਸਵਾਲ ਪੁੱਛਣ ਲੱਗੇ ਨੇ ਤਾਂ ਫਿਰ ਉਹੀ ਲੋਕ ਹੁਣ ਤੁਹਾਨੂੰ ਮਾੜੇ ਲੱਗਦੇ ਨੇ। ਉਹੀ ਲੋਕ ਹੁਣ ਤੁਹਾਨੂੰ ਇਹ ਆ ਕਿ ਤੁਸੀਂ ਤਾਂ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋ, ਤੁਸੀਂ ਤਾਂ ਪੰਜਾਬ ਨੂੰ ਹੋਰ ਹੀ ਪਾਸੇ ਲੈ ਕੇ ਚੱਲੇ ਹੋ। ਉਹਨਾਂ ਦੇ ਹੀ ਧਰਨੇ ਪ੍ਰਦਰਸ਼ਨ ਹੁਣ ਜਿਹੜੇ ਆ ਉਹ ਤੁਹਾਨੂੰ ਭਾਈ ਮਾੜੇ ਲੱਗਦੇ ਆ।